Param ਦਾ that girl ਗਾਣਾ ਅੱਜ ਕੱਲ੍ਹ ਕਿਹੜੀ ਗੱਡੀ 'ਚ ਨਹੀਂ ਵੱਜ ਰਿਹਾ? ਜਦੋਂ ਆਪਾਂ ਗੱਡੀ 'ਚ ਜਾ ਰਹੇ ਹੁੰਦੇ ਹਾਂ, ਗਾਣੇ ਸੁਣਨ ਦਾ ਮੂਡ ਹੁੰਦਾ, ਉਸ ਟਾਈਮ Param ਦਾ that girl ਗਾਣਾ ਆਪਣੀ ਗੱਡੀ 'ਚ ਨਾ ਵੱਜੇ, ਇਹ ਕਿਵੇਂ ਹੋ ਸਕਦਾ? ਕਿਉਂਕਿ Param ਹੁਣ ਦੇ ਟਾਈਮ ਗਲੋਬਲ ਆਰਟਿਸਟ ਬਣ ਚੁੱਕੀ ਆ, ਜੋ ਬਹੁਤ ਜ਼ਿਆਦਾ ਵਾਇਰਲ ਵੀ ਜਾ ਰਹੀ ਹੈ। Param ਵੱਲੋਂ ਗਾਇਆ ਗਾਣਾ that girl ਬਹੁਤ ਜ਼ਿਆਦਾ ਵਾਇਰਲ ਜਾ ਰਿਹਾ, ਚਾਹੇ ਉਹ YouTube 'ਤੇ ਗੱਲ ਕਰੀਏ, ਚਾਹੇ ਆਪਾਂ Spotify 'ਤੇ ਗੱਲ ਕਰੀਏ। That girl ਗਾਣਾ ਆਉਣ ਤੋਂ ਬਾਅਦ ਕਿਹੜੀ ਨਵੀਂ ਅਚੀਵਮੈਂਟ Param ਦੇ ਨਾਂ ਹੋ ਚੁੱਕੀ ਹੈ, ਉਹ ਆਪਾਂ ਅੱਗੇ ਵੀਡੀਓ 'ਚ ਗੱਲ ਕਰਾਂਗੇ। ਤਾਂ ਵੀਡੀਓ ਨੂੰ ਸ਼ੁਰੂ ਤੋਂ ਅਖੀਰ ਤੱਕ ਜ਼ਰੂਰ ਦੇਖਿਓ ਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਪਰਮਜੀਤ ਕੌਰ ਯਾਨੀ ਕਿ Param ਆਪਣੇ ਵਿੱਚ ਇੰਨੀ ਕੁ ਜ਼ਿਆਦਾ ਹੁਣ ਵਾਇਰਲ ਹੋ ਚੁੱਕੀ ਹੈ ਆਪਣੇ that girl ਗਾਣੇ ਦੇ ਨਾਲ। ਪੂਰੇ ਵਰਲਡ ਵਾਈਡ ਉਹਨੂੰ ਵਿਊਜ਼ ਮਿਲ ਰਹੇ ਆ, ਪੂਰੇ ਵਰਲਡ ਵਾਈਡ ਉਹਦੇ ਗਾਣੇ ਦੀਆਂ ਹੀ ਗੱਲਾਂ ਕੀਤੀਆਂ ਜਾ ਰਹੀਆਂ ਤੇ ਜੋ ਉਹਨੇ ਲਿਖਿਆ ਉਹ ਤਾਂ ਬਾਕਮਾਲ ਹੈ। ਇਸ ਕੁੜੀ ਨੇ ਇੱਕ ਨਵਾਂ ਇਤਿਹਾਸ ਰਚਤਾ ਹੈ। ਮੋਗੇ ਦੇ ਪਿੰਡ ਦੁਨੇਕੇ ਦੀ ਰਹਿਣ ਵਾਲੀ Param ਨੇ ਹੁਣ ਉਹ ਅਚੀਵਮੈਂਟ ਹਾਸਲ ਕਰ ਲਈ ਹੈ ਜਿਹਦੇ ਆਰਟਿਸਟ ਸੁਪਨੇ ਹੀ ਲੈਂਦੇ ਨੇ, ਕਿਉਂਕਿ ਜਦੋਂ ਕੋਈ ਨਵਾਂ ਆਰਟਿਸਟ ਹੁੰਦਾ ਉਹਦੇ ਬਹੁਤ ਸੁਪਨੇ ਹੁੰਦੇ ਆ। ਤੇ Param ਦਾ that girl ਗਾਣਾ ਰਿਲੀਜ਼ ਹੋਏ ਨੂੰ ਹਲੇ ਦੋ ਕੁ ਹਫ਼ਤੇ ਹੋਏ ਆ ਤੇ ਹੁਣ Param ਦਾ ਗਾਣਾ ਇੰਡੀਆ, ਕੈਨੇਡਾ, ਯੂਕੇ 'ਚ ਬਹੁਤ ਵੱਡੇ ਲੈਵਲ 'ਤੇ ਹਿੱਟ ਗਿਣਿਆ ਜਾ ਰਿਹਾ ਹੈ ਤੇ Spotify platform 'ਤੇ Param global viral fifty chart 'ਤੇ ਪਹਿਲੀ ਭਾਰਤੀ ਆਰਟਿਸਟ ਮਹਿਲਾ ਬਣ ਚੁੱਕੀ ਹੈ, ਕਿਉਂਕਿ ਇਸ ਤੋਂ ਪਹਿਲਾਂ ਇੰਨਾ ਜ਼ਿਆਦਾ ਵਾਇਰਲ ਗਾਣਾ ਹੋਣਾ, ਉਹ ਵੀ ਇੰਨੀ ਕੁ ਦੇਰ 'ਚ, ਕਿਸੇ ਵੀ ਭਾਰਤੀ ਮਹਿਲਾ ਦੇ ਨਾਮ ਇਹ ਰਿਕਾਰਡ ਨਹੀਂ ਸੀ Spotify 'ਤੇ, ਤੇ ਹੁਣ ਉਹ ਰਿਕਾਰਡ Param ਦੇ ਨਾਂ ਹੋ ਚੁੱਕਿਆ। ਮੋਗੇ ਦੇ ਇੱਕ ਛੋਟੇ ਜਿਹੇ ਪਿੰਡ 'ਚੋਂ, ਇੱਕ ਬਹੁਤ ਹੀ ਸਧਾਰਨ ਪਰਿਵਾਰ 'ਚੋਂ ਉੱਪਰ ਉੱਠ ਕੇ ਆਪਣੀ ਕਲਾ ਨੂੰ ਦਿਖਾਉਣਾ ਤੇ ਕਲਾ ਦਾ ਉਹਦਾ ਇਸ ਤਰ੍ਹਾਂ ਨਾਲ ਸਰਾਹਿਆ ਜਾਣਾ ਕਿ ਉਹਨੇ ਪੂਰੇ ਵਰਲਡ ਵਾਈਡ ਲੋਕਾਂ ਦੇ ਦਿਲਾਂ 'ਚ ਆਪਣੀ ਹੀ ਜਗ੍ਹਾ ਬਣਾਈ ਆਪਣੀ ਕਲਾ ਰਾਹੀਂ। ਤੇ Param ਦਾ that girl ਗਾਣਾ ਹਰ ਇੱਕ ਨੇ ਸੁਣਿਆ ਹੀ ਹੋਣਾ, ਕਿਉਂਕਿ ਜੋ ਚੀਜ਼ ਵਾਇਰਲ ਹੁੰਦੀ ਹੈ ਉਹ ਤਾਂ ਹੀ ਹੁੰਦੀ ਹੈ ਜਦੋਂ ਕਾਫੀ ਜ਼ਿਆਦਾ ਲੋਕਾਂ ਤੱਕ ਉਹ ਚੀਜ਼ ਪਹੁੰਚ ਜਾਂਦੀ ਹੈ। ਸਿੱਧੂ ਮੂਸੇਵਾਲੇ ਦਾ ਜਿਵੇਂ ਇੱਕ ਰਿਕਾਰਡ ਬਣਿਆ ਸੀ ਕਿ ਸਿੱਧੂ ਮੂਸੇਵਾਲੇ ਨੂੰ ਇਸ ਧਰਤੀ 'ਤੇ ਰਹਿਣ ਵਾਲੇ ਹਰ ਬੰਦੇ ਨੇ ਘੱਟੋ ਘੱਟ ਇੱਕ ਵਾਰ ਤਾਂ ਸੁਣਿਆ ਹੀ ਸੁਣਿਆ। ਉਹ ਮੂਸੇਵਾਲੇ ਦੇ ਨਾਲ ਰਿਕਾਰਡ ਹੋਇਆ ਸੀ ਮੂਸੇਵਾਲੇ ਦੇ ਇਸ ਦੁਨੀਆ ਤੋਂ ਜਾਣ ਤੋਂ ਬਾਅਦ। ਤੇ ਕੁਝ ਐਵੇਂ ਦੀਆਂ ਹੀ ਬੁਲੰਦੀਆਂ ਹਾਸਲ ਕਰ ਰਹੀ ਆ Param, ਤੇ ਰੱਬ ਅੱਗੇ ਅਰਦਾਸ ਹੈ ਕਿ ਇਹ ਬੁਲੰਦੀਆਂ ਐਵੇਂ ਹੀ ਕਾਇਮ ਰਹਿਣ। ਤੁਸੀਂ Param ਦੀ ਇਸ ਅਚੀਵਮੈਂਟ ਬਾਰੇ ਕੀ ਕਹਿੰਦੇ ਹੋ, Comment ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਫੇਸਬੁੱਕ ਤੇ ਦੇਖ ਰਹੇ ਹੋ ਤਾਂ ਚੈਨਲ ਨੂੰ ਫੋਲੋ ਕਰਿਓ ਤੇ YouTube ਤੇ ਤੁਸੀਂ ਇਹ ਜੇ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਹੋਰ ਐਵੇਂ ਦੀਆਂ ਨਵੀਆਂ ਐਂਟਰਟੇਨਿੰਗ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨਾਲ ਜੁੜੇ ਰਹੋ। ਤਾਂ ਮਿਲਦੇ ਹਾਂ ਜੀ ਆਪਾਂ ਇੱਕ ਨਵੇਂ ਟੌਪਿਕ ਨਾਲ ਅਗਲੀ ਵੀਡੀਓ 'ਚ।